ਮੁਸਾਫਰ ਵੇ, ਤੇਰੀ ਗਠਰੀ ਲੁੱਟ ਲਈ ਚੋਰਾਂ।
ਉੱਠ ਜਾਗ ਮੁਸਾਫਰ ਵੇ, ਤੇਰੀ ਗਠੜੀ ਲੁੱਟ ਲਈ ਚੋਰਾਂ। ਉੱਠ ਜਾਗ ਮੁਸਾਫਰ ਵੇ, ਤੇਰੀ ਗਠੜੀ ਲੁੱਟ ਲਈ ਚੋਰਾਂ।
ਇਹ ਚੌਵੀ ਹਜ਼ਾਰ ਦੀਆਂ ਤੇਰੀਆਂ ਚੋਰੀ ਹੋ ਗਈਆਂ ਮੋਹਰਾਂ। ਇਹ ਚੌਵੀ ਹਜ਼ਾਰ ਦੀਆਂ ਤੇਰੀਆਂ ਚੋਰੀ ਹੋ ਗਈਆਂ ਮੋਹਰਾਂ।
ਇਹ ਚੌਵੀ ਹਜ਼ਾਰ ਦੀਆਂ ਤੇਰੀਆਂ ਚੋਰੀ ਹੋ ਗਈਆਂ ਮੋਹਰਾਂ। ਇਹ ਚੌਵੀ ਹਜ਼ਾਰ ਦੀਆਂ ਤੇਰੀਆਂ ਚੋਰੀ ਹੋ ਗਈਆਂ ਮੋਹਰਾਂ।
ਇਹ ਚੌਵੀ ਹਜ਼ਾਰ ਦੀਆਂ ਤੇਰੀਆਂ ਚੋਰੀ ਹੋ ਗਈਆਂ ਮੋਹਰਾਂ। ਇਹ ਚੌਵੀ ਹਜ਼ਾਰ ਦੀਆਂ ਤੇਰੀਆਂ ਚੋਰੀ ਹੋ ਗਈਆਂ ਮੋਹਰਾਂ।
ਇਹ ਚੌਵੀ ਹਜ਼ਾਰ ਦੀਆਂ ਤੇਰੀਆਂ ਚੋਰੀ ਹੋ ਗਈਆਂ ਮੋਹਰਾਂ। ਇਹ ਚੌਵੀ ਹਜ਼ਾਰ ਦੀਆਂ ਤੇਰੀਆਂ ਚੋਰੀ ਹੋ ਗਈਆਂ ਮੋਹਰਾਂ।
ਉੱਠ ਜਾਗ ਮੁਸਾਫਰ ਵੇ, ਤੇਰੀ ਗਠਰੀ ਲੁੱਟ ਲਈ ਚੋਰਾਂ। ਉੱਠ ਜਾਗ ਮੁਸਾਫਰ ਵੇ, ਤੇਰੀ ਗਠਰੀ ਲੁੱਟ ਲਈ ਚੋਰਾਂ।
ਉੱਠ ਜਾਗ ਮੁਸਾਫਰ ਵੇ, ਤੇਰੀ ਗਠੜੀ ਲੁੱਟ ਲਈ ਚੋਰਾਂ। ਉੱਠ ਜਾਗ ਮੁਸਾਫਰ ਵੇ, ਤੇਰੀ ਗਠੜੀ ਲੁੱਟ ਲਈ ਚੋਰਾਂ।
ਕੰਮ ਚੌਕੀਦਾਰ ਦਾ ਏ, ਕੰਮ ਚੌਕੀਦਾਰ ਦਾ ਏ, ਹੋਕਾ ਲਾਉਣਾ ਜਾਗਦੇ ਰਹਿਣਾ। ਕੰਮ ਚੌਕੀਦਾਰ ਦਾ ਏ, ਹੋਕਾ ਲਾਉਣਾ ਜਾਗਦੇ ਰਹਿਣਾ।
ਕੰਮ ਚੌਕੀਦਾਰ ਦਾ ਏ, ਹੋਕਾ ਲਾਉਣਾ ਜਾਗਦੇ ਰਹਿਣਾ। ਕੰਮ ਚੌਕੀਦਾਰ ਦਾ ਏ, ਹੋਕਾ ਲਾਉਣਾ ਜਾਗਦੇ ਰਹਿਣਾ।
ਕੰਮ ਚੌਕੀਦਾਰ ਦਾ ਏ, ਹੋਕਾ ਲਾਉਣਾ ਜਾਗਦੇ ਰਹਿਣਾ। ਕੰਮ ਚੌਕੀਦਾਰ ਦਾ ਏ, ਹੋਕਾ ਲਾਉਣਾ ਜਾਗਦੇ ਰਹਿਣਾ।
ਕੰਮ ਚੌਕੀਦਾਰ ਦਾ ਏ, ਹੋਕਾ ਲਾਉਣਾ ਜਾਗਦੇ ਰਹਿਣਾ। ਕੰਮ ਚੌਕੀਦਾਰ ਦਾ ਏ, ਹੋਕਾ ਲਾਉਣਾ
ਉੱਠ ਜਾਗ ਮੁਸਾਫਰ ਵੇ, ਤੇਰੀ ਗਠਰੀ ਲੁੱਟ ਲਈ ਚੋਰਾਂ। ਉੱਠ ਜਾਗ ਮੁਸਾਫਰ ਵੇ, ਤੇਰੀ ਗਠਰੀ ਲੁੱਟ ਲਈ ਚੋਰਾਂ।
ਉੱਠ ਜਾਗ ਮੁਸਾਫਰ ਵੇ, ਤੇਰੀ ਗਠੜੀ ਲੁੱਟ ਲਈ ਚੋਰਾਂ। ਉੱਠ ਜਾਗ ਮੁਸਾਫਰ ਵੇ, ਤੇਰੀ ਗਠੜੀ ਲੁੱਟ ਲਈ ਚੋਰਾਂ।
ਤੈਨੂੰ ਕਿਸੇ ਵੀ ਜਗਾਉਣਾ ਨੀ, ਤੈਨੂੰ ਕਿਸੇ ਵੀ ਜਗਾਉਣਾ ਨੀ, ਇੱਕ ਦਿਨ ਐਸੀ ਨੀਂਦੇ ਸੌਣਾ। ਤੈਨੂੰ ਕਿਸੇ ਵੀ ਜਗਾਉਣਾ ਨੀ, ਇੱਕ ਦਿਨ ਐਸੀ ਨੀਂਦੇ ਸੌਣਾ।
ਤੈਨੂੰ ਕਿਸੇ ਵੀ ਜਗਾਉਣਾ ਨਹੀਂ, ਇੱਕ ਦਿਨ ਐਸੀ ਨੀਂਦੇ ਸੌਣਾ। ਤੈਨੂੰ ਕਿਸੇ ਵੀ ਜਗਾਉਣਾ ਨਹੀਂ, ਇੱਕ ਦਿਨ ਐਸੀ ਨੀਂਦੇ ਸੌਣਾ।
ਤੈਨੂੰ ਕਿਸੇ ਵੀ ਜਗਾਉਣਾ ਨੀ, ਇੱਕ ਦਿਨ ਐਸੀ ਨੀਂਦੇ ਸੌਣਾ। ਤੈਨੂੰ ਕਿਸੇ ਵੀ ਜਗਾਉਣਾ ਨੀ, ਇੱਕ ਦਿਨ ਐਸੀ ਨੀਂਦੇ ਸੌਣਾ।
ਤੈਨੂੰ ਕਿਸੇ ਵੀ ਜਗਾਉਣਾ ਨਹੀਂ, ਇੱਕ ਦਿਨ ਐਸੀ ਨੀਂਦੇ ਸੌਣਾ। ਤੈਨੂੰ ਕਿਸੇ ਵੀ ਜਗਾਉਣਾ ਨਹੀਂ, ਇੱਕ ਦਿਨ ਐਸੀ ਨੀਂਦੇ ਸੌਣਾ।
ਉੱਠ ਜਾਗ ਮੁਸਾਫਰ ਵੇ, ਤੇਰੀ ਗਠਰੀ ਲੁੱਟ ਲਈ ਚੋਰਾਂ। ਉੱਠ ਜਾਗ ਮੁਸਾਫਰ ਵੇ, ਤੇਰੀ ਗਠਰੀ ਲੁੱਟ ਲਈ ਚੋਰਾਂ।
ਉੱਠ ਜਾਗ ਮੁਸਾਫਰ ਵੇ, ਤੇਰੀ ਗਠੜੀ ਲੁੱਟ ਲਈ ਚੋਰਾਂ। ਉੱਠ ਜਾਗ ਮੁਸਾਫਰ ਵੇ, ਤੇਰੀ ਗਠੜੀ ਲੁੱਟ ਲਈ ਚੋਰਾਂ।
ਏ ਚੌਵੀ ਹਜ਼ਾਰ ਦੀਆਂ ਤੇਰੀਆਂ ਚੋਰੀ ਹੋ ਗਈਆਂ ਮੋਹਰਾਂ। ਏ ਚੌਵੀ ਹਜ਼ਾਰ ਦੀਆਂ ਤੇਰੀਆਂ ਚੋਰੀ ਹੋ ਗਈਆਂ ਮੋਹਰਾਂ।
ਚੌਵੀ ਹਜ਼ਾਰ ਦੀਆਂ ਤੇਰੀਆਂ ਚੋਰੀ ਹੋ ਗਈਆਂ ਮੋਹਰਾਂ। ਚੌਵੀ ਹਜ਼ਾਰ ਦੀਆਂ ਤੇਰੀਆਂ ਚੋਰੀ ਹੋ ਗਈਆਂ ਮੋਹਰਾਂ।
ਉੱਠ ਜਾਗ ਮੁਸਾਫਰ ਵੇ, ਤੇਰੀ ਗਠਰੀ ਲੁੱਟ ਲਈ ਚੋਰਾਂ। ਉੱਠ ਜਾਗ ਮੁਸਾਫਰ ਵੇ, ਤੇਰੀ ਗਠਰੀ ਲੁੱਟ ਲਈ ਚੋਰਾਂ।
ਉੱਠ ਜਾਗ ਮੁਸਾਫਰ ਵੇ, ਤੇਰੀ ਗਠੜੀ ਲੁੱਟ ਲਈ ਚੋਰਾਂ। ਉੱਠ ਜਾਗ ਮੁਸਾਫਰ ਵੇ, ਤੇਰੀ ਗਠੜੀ ਲੁੱਟ ਲਈ ਚੋਰਾਂ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।